ਸਰ, ਅੱਜ ਥੈਲੇਸੀਮੀਆ ਦਾ ਉਦਘਾਟਨ ਕੀਤਾ ਗਿਆ ਬਲੱਡ ਵਾਰਡ ਦਾ, ਜਿਸ ਦੇ ਨਾਲ ਕਿ ਜਿਹੜੇ ਲੋਕ ਮ- ਬੱਚੇ ਨੇ ਜਿਹੜੇ ਲੋੜਵੰਦ, ਉਹਨਾਂ ਨੂੰ ਜਿਹੜਾ ਬਲੱਡ ਜਿਹੜਾ ਮਿਲੇਗਾ।
ਦੇਖੋ, ਜਿਹੜਾ ਥੈਲੇਸੀਮੀਆ ਹੈਗਾ, ਇਹ ਇਹਨੂੰ ਅਸੀਂ ਬਲੱਡ ਡਿਸਆਰਡਰ ਜਾਂ ਹੀਮੇਟੋਲੋਜੀਕਲ ਡਿਸਆਰਡਰ ਕਹਿੰਦੇ ਆ। ਮਾਂ-ਬਾਪ ਤੋਂ ਆਉਂਦਾ। ਜੇ ਦੋਨੋਂ ਮਾਂ-ਬਾਪ ਨੂੰ, ਦੋਨਾਂ ਨੂੰ ਹੋਏਗਾ ਤਾਂ ਫਿਰ ਮੇਜਰ, ਜਿਹੜੀ ਜ਼ਿਆਦਾ ਸਵੀਅਰ ਬਿਮਾਰੀ ਹੁੰਦੀ ਆ। ਖੂਨ ਪੂਰਾ ਨਹੀਂ ਬਣਦਾ, ਅਨੀਮੀਆ ਹੁੰਦਾ, ਬੱਚੇ ਦੀ ਗਰੋਥ ਨਹੀਂ ਹੁੰਦੀ ਔਰ ਬਾਰ-ਬਾਰ ਬੱਚੇ ਨੂੰ ਬਲੱਡ ਟਰਾਂਸਫਿਊਜ਼ਨ ਦੀ, ਖੂਨ ਚੜ੍ਹਾਉਣ ਦੀ ਲੋੜ ਪੈਂਦੀ ਹੈ। ਉਹਦੇ ਨਾਲ ਆਇਰਨ ਵੱਧ ਜਾਂਦਾ, ਫਿਰ ਉਹਦੀ ਚਲੇਸ਼ਨ ਕਰਨੀ ਪੈਂਦੀ ਹੈ। ਸੋ ਪੇਰੈਂਟਸ ਵਾਸਤੇ ਵੀ ਬੜਾ ਕਸ਼ਟ ਵਾਲੀ ਗੱਲ ਹੁੰਦੀ ਹੈ ਜੀ, ਬੱਚੇ ਵਾਸਤੇ ਵੀ, ਔਰ ਬੱਚੇ ਦੀ ਨਾਰਮਲ ਗਰੋਥ ਨਹੀਂ ਹੋ ਪਾਉਂਦੀ। ਅਤੇ ਇਹਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਮਾਂ-ਬਾਪ ਜੇ ਅਵੇਅਰ ਹੋਣ ਤਾਂ ਇਸ ਨੂੰ ਰੋਕਿਆ ਵੀ ਜਾ ਸਕਦਾ। ਅੱਜ ਸਾਡੇ ਜਿਹੜਾ ਹੈਗਾ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਨੇ, ਸਾਡੇ ਸਿਵਲ ਸਰਜਨ ਔਰ ਫਿਲੈਂਥਰੋਪੀ ਐਨ ਜੀ ਓ ਨੇ ਔਰ ਸਾਡੇ ਐਮ ਐਲ ਏ ਸਾਹਿਬਾਨ ਨੇ, ਸਾਰਿਆਂ ਨੇ ਮਿਲ ਕੇ ਇੱਕ ਉਹਨਾਂ ਵਾਸਤੇ ਸਪੈਸ਼ਲ ਵਾਰਡ ਬਣਾਇਆ ਡੇ ਕੇਅਰ, ਜਿੱਥੇ ਉਹਨਾਂ ਨੂੰ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ। ਉਹਨਾਂ ਦਾ ਅੱਛਾ ਐਟਮੋਸਫੀਅਰ ਹੋਏਗਾ ਉੱਥੇ, ਮਾਂ-ਬਾਪ ਵਾਸਤੇ ਵੀ ਅੱਛਾ ਲੱਗੇਗਾ ਉਹਨਾਂ ਨੂੰ। ਅਤੇ ਉਹਦੇ ਵਾਸਤੇ ਬਲੱਡ ਡੋਨੇਸ਼ਨ ਦੇ ਕੈਂਪਸ ਵੀ ਲਗਾਉਂਦੇ ਆ ਸਾਰੇ ਜਣੇ, ਜਿਹੜੇ ਸਾਡੇ ਐਨ ਜੀ ਓਜ਼ ਹੈਗੀਆਂ, ਅਤੇ ਅਸੀਂ ਉਹਨਾਂ ਦੀ ਪਰਿਵਾਰਾਂ ਦੇ ਨਾਲ ਹਰ ਤਰ੍ਹਾਂ ਮਦਦ ਕਰਦੇ ਹਾਂ। ਬਟ ਇਹਦੇ ਬਾਵਜੂਦ ਇਹ ਬਿਮਾਰੀ ਜਿਹੜੀ ਹੈਗੀ ਆ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਖਤਮ ਹੋ ਚੁੱਕੀ ਹੈ, ਕਿਉਂਕਿ ਉਹ ਵਿਆਹ ਤੋਂ ਪਹਿਲਾਂ ਜਿਹੜਾ ਹੈਗਾ, ਸ਼ਾਦੀ ਤੋਂ ਪਹਿਲਾਂ ਇੱਕ ਸਿੰਪਲ ਜਿਹਾ ਟੈਸਟ ਹੁੰਦਾ। ਜੇ ਦੋਨੋਂ ਪੇਰੈਂਟਸ ਕੈਰੀਅਰ ਹੋਣ ਤਾਂ ਫਿਰ ਮਤਲਬ ਮੇਜਰ ਹੋਏਗਾ, ਜੇ ਇੱਕ ਪੇਰੈਂਟ ਹੋਏਗਾ ਤਾਂ ਫਿਰ ਮਾਈਨਰ ਹੋ ਸਕਦਾ, ਕੈਰੀਅਰ ਹੋ ਸਕਦਾ, ਫਿਰ ਜ਼ਿਆਦਾ ਸਵੀਅਰ ਬਿਮਾਰੀ ਨਹੀਂ ਹੁੰਦੀ ਹੈ। ਸੋ ਬੜਾ ਸਿੰਪਲ ਜਿਹਾ ਟੈਸਟ ਕਰਾ ਕੇ ਇਸ ਤੋਂ ਬਚ ਸਕਦੇ ਹਾਂ। ਕਿਉਰੇਬਲ ਹੈ ਵਿਦ ਬੋਨ ਮੈਰੋ ਟਰਾਂਸਪਲਾਂਟ। ਔਰ ਉਹ ਸਾਡੇ ਸੀ ਐਮ ਸੀ ਡਾਕਟਰ ਜੋਸਫ ਜੌਨ ਜੀ ਆਪਣੇ ਨਾਲ ਹੈ ਜੀ, ਅੱਜ ਆਏ ਹੋਏ ਆ। ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਫੰਡਸ ਵੀ ਅਰੇਂਜ ਕੀਤੇ ਉਹਨਾਂ ਨੇ ਕੋਲ ਇੰਡੀਆ ਤੋਂ, ਔਰ ਅਸੀਂ ਸਾਰਾ ਇਹਨਾਂ ਦੇ ਨਾਲ ਮਿਲ ਕੇ ਪੇਸ਼ੈਂਟਸ ਵਾਸਤੇ ਬੋਨ ਮੈਰੋ ਟਰਾਂਸਪਲਾਂਟ ਫ੍ਰੀ ਹੋਏਗਾ ਔਰ ਬੱਚਾ ਕਿਉਰ ਹੋ ਜਾਏਗਾ, ਨਾਰਮਲ ਲਾਈਫ ਲੀਡ ਕਰ ਸਕੇਗਾ। ਦਸ ਬਾਰਾਂ ਸਾਲ ਤੱਕ ਇਹ ਕਰ ਰਹੇ ਆ। ਪਹਿਲਾਂ ਪੰਜ ਸਾਲ ਤੱਕ ਸੀਗਾ, ਬਟ ਉਹਨਾਂ ਨੇ ਵਧਾ ਕੇ ਜਿਹੜਾ ਕਿਹਾ ਵੀ ਦਸ ਬਾਰਾਂ ਸਾਲ ਤੱਕ। ਇਹਨਾਂ ਨੇ ਸਪਾਂਸਰ ਵੀ ਲੱਭੇ ਆ। ਪੰਦਰਾਂ ਸੋਲਾਂ ਲੱਖ ਦੀ ਸਰਜਰੀ ਆ ਜਿਹੜੀ ਕਿ ਫ੍ਰੀ ਕੀਤੀ ਜਾ ਰਹੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ, ਪੰਜਾਬ ਸਰਕਾਰ, ਸਾਰੇ ਜਣੇ ਅਸੀਂ ਮਿਲ ਕੇ। ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਬਹੁਤ ਸਾਰੇ, ਜਿਵੇਂ ਇਹਨਾਂ ਦੇ ਸਟ੍ਰੋਕ ਦਾ ਵੀ ਸਾਡਾ ਪ੍ਰੋਜੈਕਟ ਚੱਲਦਾ ਪਿਆ ਸੀ ਐਮ ਸੀ ਦੇ ਨਾਲ, ਔਰ ਸਾਡੇ ਆਈ ਸੀ ਯੂ ਹੋਰ ਬਾਕੀ ਜਗ੍ਹਾ 'ਤੇ ਵੀ ਆਪਣੀਆਂ ਸਰਵਿਸਿਜ਼ ਦੇਣ ਲਈ ਤਿਆਰ ਹੈ। ਇਹ ਆਪਣੇ ਕੋਲੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ, ਉਹਦੇ ਵਿੱਚ ਵੀ ਲੋਕਾਂ ਨੂੰ ਤੁਹਾਡੇ ਪਟਿਆਲੇ ਦੇ ਵਿੱਚ, ਵੈਸੇ ਵੀ ਇਸ ਹਸਪੀਟਲ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰਾ ਸੁਧਾਰ ਹੋਇਆ ਪਹਿਲਾਂ। ਅਤੇ ਦਵਾਈਆਂ ਹੰਡਰਡ ਪਰਸੈਂਟ ਅਸੀਂ ਦੇ ਰਹੇ ਹਾਂ, ਸਰਕਾਰੀ ਦਵਾਈਆਂ ਦੇ ਰਹੇ ਹਾਂ। ਇੱਕ ਹਜ਼ਾਰ ਡਾਕਟਰ ਭਰਤੀ ਕਰ ਰਹੇ ਹਾਂ, ਡਾਕਟਰਸ ਆ ਜਾਣਗੇ, ਬਾਰਾਂ ਸੌ ਨਰਸਸ ਭਰਤੀ ਕਰ ਰਹੇ ਹਾਂ, ਨਰਸਸ ਪੂਰੀਆਂ ਹੋ ਜਾਣਗੀਆਂ, ਅਤੇ ਚੌਵੀ ਘੰਟੇ ਦੀ ਐਮਰਜੈਂਸੀ ਸਰਵਿਸਿਜ਼ ਔਰ ਸਾਰੇ ਜਿੰਨੀਆਂ ਵੀ ਸਰਜਰੀਜ਼ ਇੱਥੇ ਹੋਣਗੀਆਂ ਲੋਕਾਂ ਨੂੰ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਡੋਨੇਟ ਕਰਨ ਵਾਲੇ ਵੀ ਜਿਹੜੇ ਲੱਭੇ ਨੇ, ਕਿਤੇ ਨਾ ਕਿਤੇ ਲੱਗਦਾ ਕਿ ਪਹਿਲਾਂ ਜਿਸ ਤਰ੍ਹਾਂ ਲੋਕ ਭਟਕਦੇ ਸੀਗੇ, ਹੁਣ ਜਿਹੜੀਆਂ ਉਹ ਮੁਸ਼ਕਲਾਂ ਜਿਹੜੀਆਂ ਸਮਾਪਤ ਹੋ ਜਾਣਗੀਆਂ, ਸਿਵਲ ਹਸਪਤਾਲ ਦੇ ਵਿੱਚ ਜਿਹੜਾ ਫ੍ਰੀ ਇਲਾਜ।
ਹਾਂਜੀ ਹਾਂ, ਬਿਲਕੁਲ ਹੋਏਗਾ ਜੀ, ਬਿਲਕੁਲ ਹੋਏਗਾ। ਸਾਰੇ ਪੰਜਾਬ ਦੇ ਹਸਪਤਾਲਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਔਰ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਿਹਤ ਅਤੇ ਸਿੱਖਿਆ ਦੋ ਟੋਪ ਪ੍ਰਾਇਰਟੀਜ਼ ਆ, ਔਰ ਦੋਨਾਂ ਦੇ ਉੱਤੇ ਗੌਰਮੈਂਟ ਜਿਹੜੀ ਹੈਗੀ ਆ ਉਹ ਵੱਧ ਤੋਂ ਵੱਧ ਖਰਚਾ ਵੀ ਕਰ ਰਹੀ ਹੈ ਔਰ ਲੋਕਾਂ ਨੂੰ ਸਹੂਲਤ ਦੇ ਰਹੀ ਹੈ, ਲੋਕਾਂ ਦੇ out of pocket expenses. Mohalla clinic ਤੁਹਾਡੇ ਲੁਧਿਆਣੇ ਦੇ ਵਿੱਚ ਮੇਰਾ ਖਿਆਲ ਕਿੰਨੇ, ਸ਼ਹਿਰ ਦੇ ਵਿੱਚ ਕਿੰਨੇ ਆ ਜੀ ਟੋਟਲ? ਜ਼ਿਲ੍ਹੇ 'ਚ ਚੁਰਾਨਵੇਂ ਹੈ ਨਾ?
ਹਾਂਜੀ ਸਰ।
ਹਾਂ, ਜ਼ਿਲ੍ਹੇ 'ਚ ਚੁਰਾਸੀ ਸੈਂਤੀ, ਮਤਲਬ ਸੈਂਤੀ ਜਗ੍ਹਾ ਤੇ ਜਿਹੜੀ ਤੁਹਾਡੇ ਦਵਾਈ ਮਿਲਦੀ ਹੈ, ਜਿੱਥੇ ਸੌ ਡੇਢ ਸੌ ਪੇਸ਼ੈਂਟ ਰੋਜ਼ ਦਵਾਈ ਲੈਂਦੇ ਆ।
ਅਰਬਨ ਸੈਂਤੀ ਸਰ।
ਇਮੇਜਿਨ ਕਿੰਨਾ ਲੋਕਾਂ ਨੂੰ ਫਾਇਦਾ ਹੋ ਰਿਹਾ। ਤੇ ਇਸ ਤੋਂ ਸਿਵਾਏ ਛੇ ਤੁਹਾਡੇ ਤੀਹ ਬੈੱਡਡ ਕਮਿਊਨਿਟੀ ਹੈਲਥ ਸੈਂਟਰ ਹੈ, ਉਹਦੇ ਵਿੱਚ ਵੀ ਅਸੀਂ ਡਾਕਟਰ ਲਗਾ ਕੇ ਉੱਥੇ ਵੀ ਜਿਹੜੇ ਅਸੀਂ ਚੌਵੀ ਘੰਟੇ ਸਰਵਿਸ ਸ਼ੁਰੂ ਕਰ ਰਹੇ ਹਾਂ।
ਸਰ, ਕੁਝ ਹੋਰ ਨਵੇਂ ਖੋਲ੍ਹਣ ਦੀ ਵੀ ਜਿਹੜੀ ਪ੍ਰੋਵੀਜ਼ਨ?
ਹਾਂ, ਉਹਦੇ ਵਿੱਚ ਹੁਣ ਅਸੀਂ ਨਵੇਂ ਖੋਲ੍ਹ ਰਹੇ ਹਾਂ ਜੀ, ਖਾਸ ਕਰਕੇ ਜਿਹੜੇ ਹਾਈ ਫੁੱਟਫਾਲ ਜਿੱਥੇ ਹੈਗੀ ਆ ਉੱਥੇ ਖੋਲ੍ਹ ਰਹੇ ਹਾਂ, ਬੱਸ ਸਟੈਂਡ ਦੇ ਸਾਹਮਣੇ, ਸਟੇਸ਼ਨ ਦੇ ਸਾਹਮਣੇ, ਤਾਂ ਕਿ ਜਿੱਥੇ ਤੁਹਾਨੂੰ ਪਹਿਲਾਂ ਪਹਿਲਾਂ ਹੁੰਦਾ ਸੀਗਾ ਵੀ ਠੇਕਿਆਂ ਵਾਸਤੇ ਮਸ਼ਹੂਰ ਹੁੰਦਾ ਸੀਗਾ, ਹੁਣ ਆਮ ਮੁਹੱਲਾ ਕਲੀਨਿਕ ਵਾਸਤੇ ਮਸ਼ਹੂਰ ਹੋਇਆ।
ਆ ਸਰ, ਕੁ- ਕੁਝ ਕੁ ਮੈਂ ਦੇਖਿਆ ਇਲਾਕਿਆਂ ਦੇ ਵਿੱਚ ਥੋੜੀ ਡੇਂਗੂ ਦੀ ਜਿਹੜੀ ਸਮੱਸਿਆ ਹੈ, ਉਸ ਨੂੰ ਲੈ ਕੇ ਵੀ ਕੋਈ?
ਦੇਖੋ, ਜਿਹੜਾ ਡੈਂਗੀ ਹੈਗਾ ਇਹ ਬਹੁਤ ਹੁੰਦਾ ਹੈ। ਮਤਲਬ ਤੁਸੀਂ ਦੇਖੋ, ਈਵਨ ਚਾਈਨਾ ਵਰਗੇ ਦੇਸ਼ ਦੇ ਵਿੱਚ ਚਿਕਨਗੁਨੀਆ ਦਾ ਉੱਥੇ ਐਪੀਡੈਮਿਕ ਕਹਿੰਦੇ ਆ ਵੀ ਕਰੋਨਾ ਵਾਲਾ ਹਾਲ ਹੋਇਆ ਹੋਇਆ। ਅਸੀਂ ਸਾਡੀ ਪ੍ਰੋਐਕਟਿਵ ਅਪਰੋਚ ਹੈ, ਅਸੀਂ ਹੁਣ ਡੈਂਗੀ ਜਾਂ ਚਿਕਨਗੁਨੀਆ ਦੀ ਵੇਟ ਨਹੀਂ ਕਰਦੇ। ਅਸੀਂ ਲਾਰਵਲ ਇੰਡੈਕਸ ਤੁਹਾਡੇ ਲੁਧਿਆਣੇ ਦੇ ਵਿੱਚ ਆਇਆ ਹੈਗਾ, ਮਤਲਬ ਮੈਂ ਇਹਨਾਂ ਨੂੰ ਜਿਹੜਾ ਹਮੇਸ਼ਾ ਟਰੈਕ ਕਰਦਾ ਉਹਨੂੰ। ਡੈਂਗੂ ਹੋਣ ਤੋਂ ਪਹਿਲਾਂ ਹੀ ਅਸੀਂ ਜਦੋਂ ਲੋਕਾਂ ਦੇ ਕੂਲਰ 'ਚ, ਆਪਣੇ ਆਦਤ ਆ ਲੋਕਾਂ ਨੂੰ ਜਿਵੇਂ ਬਾਹਰ ਪੰਛੀਆਂ ਲਈ ਰੱਖਤਾ ਕਟੋਰਾ, ਉਹਦਾ ਪਾਣੀ ਚੇਂਜ ਨਹੀਂ ਕਰਦੇ, ਕੁੱਤਿਆਂ ਵਾਸਤੇ ਰੱਖ ਦਿੰਦੇ ਹਾਂ, ਮਵੇਸ਼ੀਆਂ ਵਾਸਤੇ, ਗਾਈਆਂ ਵਾਸਤੇ ਰੱਖ ਦਿੰਦੇ ਹਾਂ, ਅਤੇ ਉਹਦੇ ਵਿੱਚ ਇਹ ਪੈਦਾ ਹੁੰਦਾ ਔਰ ਘਰਾਂ ਦੇ ਵਿੱਚ ਦਿਨੇ ਕੱਟਦਾ, ਸਾਫ਼ ਪਾਣੀ 'ਚ ਪੈਦਾ ਹੁੰਦਾ। ਅਤੇ ਇਹ ਸਾਰਿਆਂ ਨੂੰ ਹਰ ਸ਼ੁੱਕਰਵਾਰ ਡੈਂਗੂ 'ਤੇ ਵਾਰ ਸਾਡੀ ਕੰਪੇਨ ਜੁਆਇਨ ਕਰੋ। ਕਿਤੇ ਵੀ ਜਿਹੜਾ ਸਟੈਗਨੈਂਟ ਵਾਟਰ ਹੈ ਉਹ ਡਰੇਨ ਕਰ ਦਿਓ, ਉਹਨੂੰ ਸੁਕਾ ਦਿਓ ਬਰਤਨ ਨੂੰ, ਚਾਹੇ ਕੂਲਰ ਨੂੰ ਸੁਕਾ ਕੇ ਦੁਬਾਰਾ ਪਾਣੀ ਪਾ ਲਓ, ਫਿਰ ਉਹਦੀ ਉਹਦਾ ਲਾਈਫ ਸਾਈਕਲ ਬ੍ਰੇਕ ਹੋ ਜਾਂਦਾ ਤਾਂ ਮੱਛਰ ਨਹੀਂ ਹੋਏਗਾ, ਤਾਂ ਡੈਂਗੀ ਨਹੀਂ ਹੋਏਗਾ। ਇਹਦੇ ਵਿੱਚ ਇਹ ਸਾਰਿਆਂ ਨੂੰ ਸਾਰਿਆਂ ਨੂੰ ਅਵੇਅਰਨੈਸ ਦੀ ਲੋੜ ਹੈ। ਅਸੀਂ ਵੀਹ ਹਜ਼ਾਰ ਆਸ਼ਾ ਵਰਕਰਸ ਔਰ ਸਾਰੇ ਜਿੰਨੇ ਸਕੂਲ ਟੀਚਰਸ ਆ ਉਹਨਾਂ ਵਾਸਤੇ, ਔਰ ਜਿਹੜੇ ਅੱਗੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਕਿ ਉਹ ਆਪਣੇ ਆਪਣੇ ਘਰ ਦੇ ਵਿੱਚ, ਸਾਡੇ ਕੋਲੇ ਜਿਹੜੇ ਹੈਗੇ ਆ ਦੋ ਮਿਲੀਅਨ ਬੱਚੇ ਆ ਸਾਡੇ ਕੋਲੇ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ, ਜੇ ਬੱਚੇ ਸਾਰੇ ਸਿੱਖ ਜਾਣਗੇ ਤਾਂ ਸਾਡਾ ਕੰਮ ਸੌਖਾ ਹੋ ਜਾਂਦਾ ਬਹੁਤ।
ਸਰ, ਇੱਕ ਯੁੱਧ ਨਸ਼ੇ ਵਿਰੁੱਧ ਜਿੱਥੇ ਕਿ ਨਾ ਪਹਿਲਾਂ ਜੇਲ੍ਹਾਂ 'ਚ ਭੇਜੇ ਜਾ ਰਹੇ ਸੀ ਨਸ਼ਾ ਤਸਕਰ, ਹੁਣ ਦਵਾਈ ਜਿਹੜੀ ਆ ਦਿੱਤੀ ਜਾ ਰਹੀ ਹੈ।
ਦਵਾਈ ਵੀ ਦੇ ਰਹੇ ਹਾਂ ਜੀ ਉਹਨਾਂ ਨੂੰ ਅਸੀਂ। ਸਭ ਤੋਂ ਵੱਡੀ ਗੱਲ ਇਹ ਆ ਵੀ ਅਸੀਂ ਉਹਨੂੰ ਡੀਕ੍ਰਿਮੀਨਲਾਈਜ਼, ਅਸੀਂ ਉਹਨਾਂ ਨੂੰ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਮਰੀਜ਼ ਸਮਝਦੇ ਹਾਂ, ਉਹਨਾਂ ਨੂੰ ਹਸਪਤਾਲਾਂ 'ਚ ਭੇਜ ਰਹੇ ਹਾਂ ਜਿਸ ਤਰ੍ਹਾਂ ਤੁਸੀਂ ਕਿਹਾ। ਨਾਲ ਸਕਿੱਲ ਡਿਵੈਲਪਮੈਂਟ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਦੇ ਕੇ, ਤਾਂ ਕਿ ਉਹਨਾਂ ਨੂੰ ਨਸ਼ੇ ਨਾਲੋਂ ਹਟਾ ਕੇ ਕਿਸੇ ਕੰਮ 'ਤੇ ਲਗਾਇਆ ਜਾਵੇ, ਤਾਂ ਫਿਰ ਉਹਦੀ ਐਕਚੁਅਲੀ ਰੀਹੈਬਿਲਿਟੇਸ਼ਨ ਹੁੰਦੀ ਆ। ਇਸ ਤੋਂ ਸਿਵਾਏ ਸਪੋਰਟਸ ਦੇ ਨਾਲ, ਮਿਊਜ਼ਿਕ ਦੇ ਨਾਲ ਔਰ ਐਜੂਕੇਸ਼ਨ ਦੇ ਨਾਲ ਵੀ ਬੱਚਿਆਂ ਨੂੰ ਜੋੜ ਰਹੇ ਹਾਂ। ਠੀਕ ਹੈ, ਧੰਨਵਾਦ।